ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕੋਠੀ ਵਿਕਾਊ ਆ, ਪਿੰਡ ਜਗਤਵਾਲਾ ਮੁਕਤਸਰ, 7 ਕਮਰੇ, ਵਾਸ਼ਰੂਮ, ਰਸੋਈ, 2 ਕਨਾਲਾਂ ਜਗ੍ਹਾ ਦੇ ਵਿੱਚ ਬਣੀ ਆ। ਰੇਟ ਹੈ 20 ਲੱਖ ਰੁਪਈਆ। 9877125258 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੋਠੀ ਹੈ ਜਿਹੜੀ 2 ਕਨਾਲਾਂ ਜਗ੍ਹਾ ਦੇ ਵਿੱਚ ਬਣੀ ਹੋਈ 20 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਵੀਡੀਓ 'ਚ ਦੇਖ ਸਕਦੇ ਹੋ। ਜ਼ਮੀਨ ਬੈ ਜਾਂ ਗਹਿਣੇ ਚਾਹੀਦੀ ਇਹਨਾਂ ਵੀਰਾਂ ਨੂੰ, 6-7 ਕਿੱਲੇ ਏਰੀਏ ਹੋਣ ਜੀ, ਮਜੀਠਾ, ਰਾਮਦਾਸ, ਡੇਰਾ, ਫਤਿਹਗੜ੍ਹ ਸਾਹਿਬ, ਚੂੜੀਆਂ। 9781340508 ਦੂਜਾ ਨੰਬਰ ਹੈ ਜੀ, 9814129556, ਇਹਨਾਂ ਨੰਬਰਾਂ ਤੇ ਸੰਪਰਕ ਕਰੋ। ਕੱਟਾ ਵਿਕਾਊ ਹੈ ਜੀ, ਨਵਾਬ ਦਾ ਬੱਚਾ, ਸਰਸਵਤੀ ਦਾ ਪੋਤਾ, ਉਮਰ 14 ਮਹੀਨੇ, ਏਰੀਆ ਜਗਰਾਉਂ, ਰੇਟ ਹੈ ਜੀ 25,000, 25,000 ਰੁਪਏ ਰੇਟ ਰੱਖੇ ਗਿਆ ਜੀ। 94641 35955 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕੱਟਾ ਨਵਾਬ ਦਾ ਬੱਚਾ, ਸਰਸਵਤੀ ਦਾ ਪੋਤਾ, 14 ਮਹੀਨਿਆਂ ਦਾ 25,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਇੱਕ ਵਾਰ ਵੀਡੀਓ 'ਚ ਦੇਖ ਲਿਓ। ਸਵਰਾਜ 855 ਟਰੈਕਟਰ ਵਿਕਾਊ ਹੈ ਜੀ, ਪੰਜਾਬ ਨੰਬਰ, ਟਰਾਲਾ ਜੈਕ ਵਾਲਾ 13x7 ਦਾ, ਰੇਟ 3,75,000 ਦੋਨਾਂ ਦਾ, ਏਰੀਆ ਫਰੀਦਕੋਟ। 94637 18059, 94637 18059 ਇਸ ਨੰਬਰ ਤੇ ਫੋਨ ਕਰਕੇ ਸਵਰਾਜ 855 ਟਰੈਕਟਰ ਅਤੇ ਜੈਕ ਵਾਲਾ ਟਰਾਲਾ ਦੋਨੇ 3,75,000 ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਜੀ। ਹੋਂਡਾ ਅਮੇਜ਼ ਗੱਡੀ ਵਿਕਾਊ ਹੈ ਜੀ, 2015 ਮਾਡਲ। ਸਭ ਤੋਂ ਪਹਿਲਾਂ ਤੁਸੀਂ ਗੱਡੀ ਦੀ ਕੰਡੀਸ਼ਨ ਚੈੱਕ ਕਰੋ ਜੀ ਵੀਡੀਓ ਦੇ ਵਿੱਚ। ਇਸ ਵੀਰ ਨੇ ਬਹੁਤ ਸੋਹਣੀ ਤੇ ਵਧੀਆ ਬਰੀਕੀ ਤਰੀਕੇ ਦੇ ਨਾਲ ਗੱਡੀ ਦੀ ਕੰਡੀਸ਼ਨ ਦਿਖਾਈ ਹੈ, ਤੁਸੀਂ ਦੇਖ ਸਕਦੇ ਹੋ। 15 ਮਾਡਲ ਹੈ, ਬਠਿੰਡਾ ਨੰਬਰ ਹੈ, 85% ਟਾਇਰ ਨੇ, ਏਸੀ ਹੀਟਰ ਓਕੇ, ਰੇਟ 2,95,000, ਏਰੀਆ ਭਗਤਾ ਰੋਡ ਨਥਾਣਾ। 94652 90062 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਖਰੀਦ ਸਕਦੇ ਹੋ। ਜੇਕਰ ਤੁਸੀਂ 1 ਲੱਖ ਤੋਂ ਲੈ ਕੇ 40,000 ਤੱਕ ਦੀਆਂ ਜ਼ਮੀਨਾਂ ਵੇਖਣਾ ਚਾਹੁੰਦੇ ਹੋ ਤਾਂ ਅੱਜ ਹੀ ਸਰਚ ਕਰੋ ਟਰੈਕਟਰ ਮੇਲਾ ਚੈਨਲ YouTube ਤੇ, ਉੱਥੇ ਤੁਹਾਨੂੰ ਇਹੋ ਜਿਹੀਆਂ ਜ਼ਮੀਨਾਂ ਵੇਖਣ ਨੂੰ ਮਿਲਣਗੀਆਂ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ, ਤੁਹਾਨੂੰ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ।
ਸਵਿਫਟ ਗੱਡੀ ਵਿਕਾਊ ਹੈ ਜੀ, 2007 ਮਾਡਲ ਹੈ ਜੀ, LDI model, passing 2027 ਤੱਕ ਹੈ ਜੀ। ਰੇਟ 1,40,000, ਪੰਜਾਬ ਨੰਬਰ, ਏਰੀਆ ਜੀ ਅਹਿਮਦਗੜ੍ਹ। 9855547295 ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਜੀ, ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਹੋਰ ਵੀ ਭੈਣ ਭਰਾਵਾਂ ਤੱਕ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ। ਕੋਠੀ ਤੇ ਪੁਰਾਣਾ ਘਰ ਵਿਕਾਊ ਹੈ ਜੀ, ਕੋਠੀ ਅਤੇ ਪੁਰਾਣਾ ਘਰ ਵਿਕਾਊ ਹੈ ਜੀ, ਸਾਰਾ ਸੇਲ ਕਰਨਾ ਹੈ। ਏਰੀਆ ਜੀ ਮੱਲਾ ਵਾਲਾ ਫਿਰੋਜ਼ਪੁਰ, ਰੇਟ ਹੈ ਜੀ 50 ਲੱਖ ਰੁਪਏ, 50 ਲੱਖ ਰੁਪਏ ਰੇਟ ਰੱਖੇ ਗਏ ਜੀ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਵੀਰ ਨੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ। 94177 41949 ਇਸ ਨੰਬਰ ਤੇ ਫੋਨ ਕਰਕੇ ਕੋਠੀ ਅਤੇ ਪੁਰਾਣਾ ਘਰ ਹੈ ਜਿਹੜਾ ਤੁਸੀਂ 50 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। 10 ਕਿੱਲੇ ਜ਼ਮੀਨ ਵਿਕਾਊ ਹੈ ਜੀ, ਝੋਨੇ ਵਾਲੀ ਜ਼ਮੀਨ ਹੈ ਜੀ, ਵਿੱਚ 2 ਮੋਟਰਾਂ, ਰੇਟ 16 ਲੱਖ ਕਿੱਲੇ ਦਾ। ਏਰੀਆ ਪਿੰਡ ਸਾਵਰਾ ਜੀਰਾ, ਡਾਕਰ ਬਾਣ ਹੈ ਜੀ, ਨੇੜੇ ਗੁਰਦੁਆਰਾ ਸ਼ਾਮ ਸਿੰਘ ਅਟਾਰੀ। 97000 97255, 97000 97255 ਇਹ ਮਾਲਕ ਵੀਰ ਦਾ ਨੰਬਰ ਹੈ ਜੀ। 10 ਕਿੱਲੇ ਜ਼ਮੀਨ ਹੈ, ਝੋਨੇ ਵਾਲੀ ਜ਼ਮੀਨ ਹੈ, ਵਿੱਚ 2 ਮੋਟਰਾਂ ਨੇ ਜੀ ਤੇ ਰੇਟ ਹੈ 16 ਲੱਖ ਰੁਪਏ ਕਿੱਲੇ ਦਾ। ਜੀ ਹਾਂ, ਰੇਟ 16 ਲੱਖ ਰੁਪਏ ਕਿੱਲੇ ਦਾ ਤੇ ਨੰਬਰ ਤੁਸੀਂ ਨੋਟ ਕਰ ਲਿਆ ਹੋਣਾ ਕਿਸਾਨ ਵੀਰ ਦਾ। ਇਸ ਨੰਬਰ ਤੇ ਫੋਨ ਕਰਕੇ ਤੁਸੀਂ 10 ਕਿੱਲੇ ਪੂਰਾ ਡਾਕਰ ਝੋਨੇ ਵਾਲਾ ਵਾਹਣ 16 ਲੱਖ ਨੂੰ ਕਿੱਲੇ ਦੇ ਹਿਸਾਬ ਨਾਲ ਖਰੀਦ ਸਕਦੇ ਹੋ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਹ ਵੀ ਜਰੂਰ ਦੱਸਿਆ ਕਰੋ ਕਮੈਂਟਾਂ ਦੇ ਵਿੱਚ ਕਿ ਤੁਹਾਨੂੰ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਚਾਹੀਦੀਆਂ ਨੇ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ। ਕੋਸ਼ਿਸ਼ ਕਰਾਂਗੇ ਕਿ ਅਗਲੀ ਆਉਣ ਵਾਲੀ ਵੀਡੀਓ ਤੁਹਾਡੇ ਹਿਸਾਬ ਦੇ ਨਾਲ ਲੈ ਕੇ ਅਸੀਂ ਤੁਹਾਡੇ ਏਰੀਏ ਦੀ ਆ ਸਕੀਏ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਬਣੇ ਰਹੋ ਤੇ ਇਸੇ ਤਰ੍ਹਾਂ ਚੈਨਲ ਦੇ ਨਾਲ। ਜਲਦੀ ਹੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।